ਸੰਗਰੂਰ ਦੀ ਈਦਗਾਹ ਵਿਖੇ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਗਿਆ। ਮੁਸਲਿਮ ਭਾਈਚਾਰੇ ਦਾ ਇਹ ਇੱਕ ਵੱਡਾ ਤਿਉਹਾਰ ਹੈ। ਸੋ ਹਜ਼ਾਰਾਂ ਮੁਸਲਿਮ ਭਰਾਵਾਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ। ਇਹ ਦਿਨ ਈਦ ਦਾ ਚੰਨ ਦੇਖ ਕੇ ਮਨਾਇਆ ਜਾਂਦਾ। ਸੋ ਦੇਸ਼ ਦੇ ਵਿੱਚ ਸ਼ਾਂਤੀ ਅਤੇ ਭਾਈਚਾਰਕ ਸਾਂਝ ਦੇ ਲਈ ਅਰਦਾਸ ਵੀ ਕੀਤੀ ਗਈ ਹੈ।
ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਹੀ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਮੁਲਕ ਦੇ ਲੋਕਾਂ ਨੂੰ ਈਦ ਉਲ ਫਿਤਰ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਮਹੀਨਾ ਮਾਹ ਰਮਜ਼ਾਨ ਦਾ ਮਹੀਨਾ, ਜਿਸ ਦੇ ਵਿੱਚ ਕਿ ਹਰ ਮੁਸਲਮਾਨ ਇੱਕ ਮਹੀਨਾ ਰੋਜ਼ੇ ਰੱਖਦਾ, ਕਿ ਇਹ ਇੱਕ ਮਹੀਨਾ ਇਸਲਾਮ ਦੇ ਵਿੱਚ ਟ੍ਰੇਨਿੰਗ ਦਾ ਮਹੀਨਾ ਦੱਸਿਆ ਗਿਆ ਕਿ ਭੁੱਖੇ ਰਹਿਣਾ ਮਕਸਦ ਨਹੀਂ ਹੈਗਾ, ਕਿ ਜਿਸ ਤਰ੍ਹਾਂ ਅਸੀਂ ਰੋਜ਼ੇ ਰੱਖਦੇ ਹਾਂ, ਰੋਜ਼ੇ ਰੱਖਣਾ ਕਿ ਸਾਡੀ ਅੱਖ ਦਾ ਵੀ ਰੋਜ਼ਾ ਹੋਵੇ, ਸਾਡੀ ਜ਼ੁਬਾਨ ਦਾ ਵੀ ਰੋਜ਼ਾ ਹੋਵੇ, ਸਾਡੇ ਹੱਥ ਦਾ ਵੀ ਰੋਜ਼ਾ ਹੋਵੇ, ਸਾਡੇ ਸਰੀਰ ਦੇ ਹਰ ਇੱਕ ਅੰਗ ਦਾ ਜਿਹੜਾ ਕਿ ਰੋਜ਼ਾ ਹੋਵੇ, ਕਿ ਇਹ ਜਿਹੜਾ ਟ੍ਰੇਨਿੰਗ ਦਾ, ਕਿ ਇਸ ਤੋਂ ਬਾਅਦ ਸਾਨੂੰ ਜਿਹੜਾ ਗਿਆਰਾਂ ਮਹੀਨੇ ਨੇ ਕਿ ਅਸੀਂ ਜਿਸ ਤਰ੍ਹਾਂ ਰੋਜ਼ਿਆਂ ਦੇ ਵਿੱਚ ਅਸੀਂ ਆਪਣੇ ਜਿਹੜਾ ਕਿਸੇ ਤੋਂ ਹੱਥ ਤੋਂ ਨੁਕਸਾਨ ਨਹੀਂ ਪਹੁੰਚਾਉਂਦੇ, ਠੀਕ ਹੈ ਨਾ ਜੀ, ਕਿਸੇ ਤੋਂ ਆਪਣੀ ਜਿਹੜਾ ਜ਼ੁਬਾਨ ਤੋਂ ਨੁਕਸਾਨ ਨਹੀਂ ਪਹੁੰਚਾਉਣਾ, ਤੇ ਜਿਹੜੇ ਗਿਆਰਾਂ ਮਹੀਨੇ ਆਪਣੀ ਜ਼ਿੰਦਗੀ ਹੈ, ਇਹ ਇੱਕ ਮਹੀਨੇ ਦੇ ਵਿੱਚ ਪੂਰੀ ਟ੍ਰੇਨਿੰਗ ਲੈ ਕੇ ਗਿਆਰਾਂ ਮਹੀਨੇ ਆਪਣੀ ਜ਼ਿੰਦਗੀ ਜਿਹੜੀ ਇਸੇ ਮਾਹੇ ਰਮਜ਼ਾਨ ਦੇ ਮੁਤਾਬਕ ਜੀ।